ਅੱਜ ਉਹਨਾਂ ਦੇ ਕਿੰਨੇ ਚਾਹਾਂ ਤੇ ਉਹ ਅੱਗੇ ਦੱਸ ਦਿਓ ਉਹ ਸਾਰੇ ਸਾਰੇ ਕਿੰਨੇ ਚਾਹਾਂ ਦੱਸ ਦਿਓ ਸਾਰੇ ਤਾਂ ਕੋਈ ਮਾਰ ਤੋਂ ਚਾਹੀ ਤੁਸੀਂ ਸਾਨੂੰ ਅਸੀਂ ਕਿੰਨੇ ਚਾਹਾਂਗੇ ਬੱਚੇ ਲੈ ਕੇ ਸਾਰੇ ਖਾਤਾ ਹਟਾ ਦਾਂਗੇ ਅਸੀਂ ਦੱਸ ਦੇਣਾ ਕਿ ਕਿੰਨਾ ਬੇਚਣਾ ਉਹਨਾਂ ਦਾ ਖਾਤਾ ਉਹਨਾਂ ਦੀ ਸਾਰੇ ਪੰਨਾ ਕਿੰਨਾ ਬੇਚਦਾ ਸਾਰੇ ਪੰਨਾ ਕਿੰਨਾ ਬੇਚਦਾ ਉਹਨਾਂ ਨਾਲ ਵੀ ਤੋਲ ਤੁਸੀਂ ਕਰੂ ਪੰਜਾਬ ਵਿੱਚ ਤਸਕਰਾਂ ਖਿਲਾਫ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਪੁਲਿਸ ਦੀ ਪਟਿਆਲਾ ਤੇ ਰੋਪੜ ਚ ਵੱਡੀ ਕਾਰਵਾਈ ਪੁਲਿਸ ਨੇ ਤਸਕਰਾਂ ਦੇ ਢਾਹੇ ਕਰ ਰੋਪੜ ਚ ਘਰ ਦੇ ਮਾਲਕ ਵੱਲੋਂ ਕੀਤਾ ਗਿਆ ਜ਼ਬਰਦਸਤ ਹੰਗਾਮਾ ਜਿहां ਲੁਧਿਆਣਾ ਤੋਂ ਬਾਅਦ ਲਗਾਤਾਰ ਪੰਜਾਬ ਪੁਲਿਸ ਐਕਸ਼ਨ ਮੋਡ ਤੇ ਦਿਖਾਈ ਦੇ ਰਹੀ ਹੈ ਵੱਡੀਆਂ ਕਾਰਵਾਈਆਂ ਹੋ ਰਹੀਆਂ ਨੇ ਹੁਣ ਪਟਿਆਲਾ ਤੇ ਰੋਪੜ ਚ ਪੁਲਿਸ ਵੱਲੋਂ ਤਸਕਰਾਂ ਦੇ ਘਰਾਂ ਤੇ ਵੱਡੀ ਕਾਰਵਾਈ ਕੀਤੀ ਗਈ ਹੈ ਵੱਡੀ ਗਿਣਤੀ ਚ ਪਹੁੰਚੀ ਪੁਲਿਸ ਵੱਲੋਂ ਦੋਮਾ ਹੀ ਥਾਮਾਂ ਤੇ ਤਸਕਰੀ ਦੇ ਪੈਸਿਆਂ ਨਾਲ ਬਣਾਏ ਘਰਾਂ ਨੂੰ ਜੀਸੀਵੀ ਦੀ ਮਦਦ ਨਾਲ ਟਾਹਿਆ ਗਿਆ ਪਟਿਆਲਾ ਚ ਪੁਲਿਸ ਵੱਲੋਂ ਇੱਕ ਮਹਿਲਾ ਤਸਕਰ ਦੇ ਘਰ ਨੂੰ ਟਾਹਿਆ ਗਿਆ ਤਸਵੀਰਾਂ ਚ ਤੁਸੀਂ ਦੇਖ ਸਕਦੇ ਹੋ ਕਿਵੇਂ ਪੂਰਾ ਇਲਾਕਾ ਪੁਲਿਸ ਚੌਨੀ ਚ ਤਬਦੀਲ ਹੋ ਚੁੱਕਿਆ ਹੈ ਜਾਣਕਾਰੀ ਮੁਤਾਬਕ ਪੁਲਿਸ ਨੂੰ ਖਾਸ਼ਾ ਸੀ ਕਿ ਕਾਨੂੰਨ ਵਿਵਸਥਾ ਵਿਗੜ ਸਕਦੀ ਹੈ ਇਸ ਤੇ ਚਾਲ ਦੇ ਕਾਰਵਾਈ ਕਰਨ ਤੋਂ ਪਹਿਲਾਂ ਵੱਡੀ ਗਿਣਤੀ ਚ ਮੌਕੇ ਤੇ ਪੁਲਿਸ ਤਾਇਨਾਤ ਕੀਤੀ ਗਈ ਜੀਸੀਬੀ ਮਸ਼ੀਨਾਂ ਨੂੰ ਮੌਕੇ ਤੇ ਲਿਆਂਦਾ ਗਿਆ ਤੇ ਸਖਤ ਸੁਰੱਖਿਆ ਪ੍ਰਬੰਧਾਂ ਦੇ ਹੇਠ ਘਰ ਨੂੰ ਤਹਸ ਨਹਿਸ ਕਰ ਦਿੱਤਾ ਗਿਆ ਇਸ ਕੀਤੀ ਕਾਰਵਾਈ ਨੂੰ ਲੈ ਕੇ ਪੁਲਿਸ ਵੱਲੋਂ ਵੱਡੇ ਖੁਲਾਸੇ ਵੀ ਕੀਤੇ ਗਏ ਨੇ ਜਾਣਕਾਰੀ ਮੁਤਾਬਕ ਮਲਜ਼ਮ ਮਹਿਲਾ ਪਿਛਲੇ ਕਾਫੀ ਸਮੇਂ ਤੋਂ ਤਸਕਰੀ ਦਾ ਧੰਦਾ ਕਰਦੀ ਆ ਰਹੀ ਸੀ ਲਗਾਤਾਰ ਮਲਜ਼ਮ ਮਹਿਲਾ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ 10 ਬਾਰ ਕਰੀਬ ਜੇਲ੍ਹ ਜਾ ਚੁੱਕੀ ਹੈ ਮਲਜ਼ਮ ਮਹਿਲਾ ਸੁਦਰਨ ਦਾ ਨਾਮ ਨਹੀਂ ਲੈ ਰਹੀ ਸੀ ਇਸੇ ਦੇ ਚੱਲਦੇ ਹੀ ਹੁਣ ਪੁਲਿਸ ਵੱਲੋਂ ਕਾਲੇ ਕਾਰੋਬਾਰ ਨਾਲ ਬਣਾਏ ਘਰਾਂ ਤੇ ਬਲਡੋਜ਼ਰ ਚਲਾਇਆ ਗਿਆ ਜਿਹੜਾ ਓਨਰ ਉਹਨੇ ਤੇ ਮਲਟੀਪਲ ਪਰਚੇ ਵੀ ਦਰਜ ਨੇ ਸਿਪੀਆਰ ਐਨਡੀਪੀਐਸ ਦੀਆਂ ਦਰਜ ਨੇ 2016 ਤੋਂ ਲੈ ਕੇ 2023 ਤੱਕ ਦੀਆਂ ਇਲੀਗਲ ਸਟ੍ਰਕਚਰ ਬਣਾਉਣ ਦੇ ਆਰਡਰ ਆ ਉਹਦੇ ਵਾਸਤੇ ਕਿਉਂਕਿ ਇਹ ਬਦਨਾਮ ਹੋ ਲਿਆ ਤੇ ਸਾਨੂੰ ਪਹਿਲਾਂ ਵੀ ਕਾਪੀ ਸ਼ਿਕਾਇਤਾਂ ਦਰਜ ਹੋਈਆਂ ਨੇ ਜਿਹੜਾ ਇਹ ਘਰ ਹੈ ਉਹਦੇ ਓਨਰ ਵੱਲੋਂ ਪਹਿਲਾਂ ਵੀ ਕਾਪੀ ਸ਼ਿਕਾਇਤਾਂ ਦਰਜ ਹੋਈਆਂ ਨੇ 10 ਜੁਲਾਈ ਜੁਆ ਜੋ ਮੈਂ ਕਾਹ ਪਰਚੇ ਦਰਜ ਨੇ ਸੋ ਸਾਨੂੰ ਇੱਕ ਅੱਛਾ ਸੀਗਾ ਕਿ ਇੱਥੇ ਲੋਅਰ ਆਰਡਰ ਇਸ਼ੂ ਕਰੀਏ ਬੋ ਸਕਦਾ ਇਸ ਕਰਕੇ ਹੈਵੀ ਡਿਪਲॉयਮੈਂਟ ਦੇ ਨਾਮ ਇਹਨੂੰ ਰਿਪੋਰਟ ਦਿੱਤੀ ਹੈ ਐਫ ਆਈ ਆਰ ਤੋਂ 2016 ਤੋਂ ਸ਼ੁਰੂ ਹੋਇਆ ਸੀ 2000 ਕਿਸ ਤਰ੍ਹਾਂ ਦੇ ਪਰਚੇ ਨੇ ਐਨ ਡੀ ਪੀਐਸ ਇਕਦੇ ਹੋ ਸੀ ਮੈਂ ਤਾਂ ਦੇਖਿਆ ਇਸਦੇ ਨਸ਼ਾ ਤਸ 50 ਲੱਖ ਰੁਪਏ ਲੈ ਕੇ ਤਕਵਾ ਉਹਦੇ ਪੈਸੇ ਆਣਾਂ ਲਈ ਘਰ ਬਣਾਇਆ ਗਿਆ ਉਹਦਾ ਸਟਰਕਚਰ ਹੈ ਸਾਰਾ ਸੇਬ ਜਾਮਨ ਕਰਾ ਲਿਆ ਸੋ ਇਲੈਗਲ ਸਟਰਕਚਰ ਨਾਲਟਾ ਜਾ ਰਿਹਾ ਹੈ ਜਾਰੇ ਤੇ ਪੁਲਿਸ ਪ੍ਰੋਟੈਕਸ਼ਨ ਦੇ ਅੰਡਰ ਹੈ ਗ੍ਰੈਕਟੀਵੀ ਸੀ ਕੇ ਦੋ ਪੈਨਾਤੀ ਚੇ ਜਾਰੀਆਂ ਜਿਸ ਦਿਨ ਅਜੇ ਤੱਕ ਜੀਰੀ ਸਾ ਕੋਲ ਇਨਫੋਰਮੇਸ਼ਨ ਕੋ ਕਰਦੇ ਹੋ ਮੈਂ ਮੈਂ ਪੂਰਾ ਨਿਵੇ ਕਰਨ ਕਿਉਂਕਿ ਇਹਦੇ ਚ ਜਿਹੜਾ ਆਰਡਰ ਹੈ ਸੋ ਇਹ ਕਰਦੇ ਆ ਸੋ ਇਹਦੇ ਤੇ ਅਸੀਂ ਕੰਮ ਕਰ ਰਹੇ ਆ ਜਿਹੜੀ ਮੇਡੀ ਹੈ ਉਹਦਾ ਨਾਮ ਹੈ ਰਿਖਾ ਜਿਹਦੇ ਘਰ ਦੀ ਮੋਜ ਕਰਨਾ ਹੈ ਤੇ 10 ਪਰਚੇ ਨੇ ਸੋ ਇਹ ਕਰਦੇ ਅਸੀਂ ਅਪੀਲ ਲਾਏ ਤੇ ਬਸ ਜਿਵੇਂ ਪਹਿਲਾਂ ਦੱਸਿਆ ਇਲੈਗਲ ਸਟਰਕਚਰ ਹੈ ਸੋ ਪੁਲਿਸ ਪ੍ਰੋਟੈਕਸ਼ਨ ਦੇ ਅੰਦਰ ਆਉਂਦਾ ਹੈ ਮੱਲਾ ਜੜਾ ਹੈਗਾ ਇਸ ਸਬੰਧ ਨੂੰ ਕਾਨੂੰਨ ਅਨੁਸਾਰ ਚੱਲਿਆ ਜਾਵੇਗਾ ਤੇ ਮਾਈਡ ਵੀ ਐਕਸ਼ਨ ਹੋਊਗਾ ਪਰ ਕਰਤੋ ਤਾਂ ਕਿੰਨੀ ਵਾਰ ਕਰਪਾ ਕੀਤੀ ਜਾਂਦੀ ਹੈ ਜੀ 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 ਇਸੇ ਤਰ੍ਹਾਂ ਹੀ ਇੱਕ ਹੋਰ ਵੱਡੀ ਕਾਰਵਾਈ ਰੋਪੜ ਚ ਵੀ ਪੁਲਿਸ ਵੱਲੋਂ ਕੀਤੀ ਗਈ ਹੈ ਜਿੱਥੇ ਇੱਕ ਪਤੀ ਪਤਨੀ ਤੇ ਨਸ਼ੇ ਦਾ ਕਾਰੋਬਾਰ ਕਰਨ ਦੇ ਇਲਜ਼ਾਮ ਲੱਗੇ ਨੇ ਇੱਥੇ ਵੀ ਪੁਲਿਸ ਵੱਲੋਂ ਮੁਜਮਾ ਦੇ ਘਰ ਨੂੰ ਟਾਹਿਆ ਗਿਆ ਇਸ ਮੌਕੇ ਇੱਕ ਮਹਿਲਾ ਮੌਕੇ ਤੇ ਹੰਗਾਮਾ ਕਰਦੀ ਵੀ ਦਿਖਾਈ ਦਿੱਤੀ ਹੈ ਮਹਿਲਾ ਵੱਲੋਂ ਪੁਲਿਸ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ ਪਰ ਦੇਖਦੇ ਹੀ ਦੇਖਦੇ ਪੁਲਿਸ ਨੇ ਇਸ ਪੂਰੇ ਘਰ ਨੂੰ ਮਲਬੇ ਚ ਤਬਦੀਲ ਕਰ ਦਿੱਤਾ ਪੁਲਿਸ ਮੁਤਾਬਕ ਮੌਜਮ પતિ ਪਤਨੀ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ ਮੁਜਮਾ ਵੱਲੋਂ ਤਸਕਰੀ ਦੇ ਪੈਸਿਆਂ ਨਾਲ ਇਸ ਘਰ ਨੂੰ ਖੜਾ ਕੀਤਾ ਗਿਆ ਸੀ ਇਸੇ ਦੇ ਚੱਲਦੇ ਹੀ ਹੁਣ ਇਸ ਘਰ ਨੂੰ ਟਾਹਿਆ ਗਿਆ ਯੋ ਰੂਟਰਗੜ੍ਹ ਤੇ ਆਪਣੇ ਐਸਚੋ ਸਾਹਿਬ ਵੱਲੋਂ ਇੱਥੇ ਮੌਕੇ ਤੇ ਆ ਕਰਕੇ ਜਿਹੜੇ ਨਸ਼ੇ ਦੇ ਖਿਲਾਫ ਪਹਿਲਾਂ ਵੀ ਪਰਚੇ ਲੱਗੇ ਨੇ ਇੱਕ ਆਸ਼ਾ ਹੈਗੀ ਹੈ ਇੱਕ ਉਹਦਾ ਹਸਬੰਡ ਹੈਗਾ ਅਮੀਰ ਖਾਨ ਇਹਨਾਂ ਦੇ ਖਿਲਾਫ ਤਿੰਨ ਤਿੰਨ ਪਰਚੇ ਪਹਿਲਾਂ ਦਰਜ ਅਗੇ ਨੇ ਬੇਲ ਤੇ ਆਏ ਹੋਏ ਨੇ ਬਾਹਰ ਇਸ ਟਾਈਮ ਤੇ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀ ਉਸ ਚੀਜ਼ ਦਾ ਜਿਹੜਾ ਹੈਗਾ ਢਾਹ ਕਰਕੇ ਉਹਨੂੰ ਜਿਹੜਾ ਹੈਗਾ ਦਿਖਾਇਆ ਗਿਆ ਹੈ ਬਿਲਕੁਲ ਇਹਨਾਂ ਦੇ ਖਿਲਾਫ ਪਹਿਲਾਂ ਪਰਚੇ ਹੈਗੇ ਨੇ ਅੱਗੇ ਵੀ ਜਿਹੜਾ ਹੈਗਾ ਨੇ ਤੇ ਸ਼ਿਕਾਇਤਾਂ ਹੁੰਦੀਆਂ ਰਹਿੰਦੀਆਂ ਹੈਗੀਆਂ ਨੇ ਔਰ ਇਹ ਇਹਨਾਂ ਨੇ ਜਿਹੜਾ ਘਰ ਹੈਗਾ ਉਹ ਇਲੀਗਲ ਤਰੀਕੇ ਦੇ ਨਾਲ ਬਣਾਇਆ ਹੋਇਆ ਸੀਗਾ ਜਿਹਦੇ ਵਿੱਚ ਕਾਨੂੰਨੀ ਕਾਰਵਾਈ ਕਰਦਿਆਂ ਹੋਇਆ ਜਿਹੜਾ ਇਹਨੂੰ ਅੱਜ ਦਿਵਾਲਿਸ਼ ਕੀਤਾ ਨਹੀਂ ਕਮਰਸ਼ੀਅਲ ਕੁਆਂਟੀਟੀ ਨਹੀਂ ਹੈਗੀ ਇਹਨਾਂ ਦੇ ਖਿਲਾਫ ਜਿਹੜਾ ਪਰਚੇ ਹੈਗੇ ਨੇ ਨਾਨ ਕਮਰਸ਼ੀਅਲ ਦੇ ਹੈਗੇ ਨੇ ਬਟ ਹੈਬਿਚੁਅਲ ਅਫੈਂਡਰਸ ਹੈਗੇ ਨੇ ਦੋਹਾਂ ਦੇ ਖਿਲਾਫ ਤਿੰਨ ਤਿੰਨ ਪਰਚੇ ਹੈਗੇ ਨੇ ਔਰ ਆਊਟ ਆ ਨਸ਼ੇ ਨੂੰ ਠੱਲ ਪਾਉਣ ਲਈ ਸਰਕਾਰ ਵੱਡੀਆਂ ਕਾਰਵਾਈਆਂ ਕਰ ਰਹੀ ਹੈ ਸੀਐਮ ਵੱਲੋਂ ਮੰਤਰੀਆਂ ਦੀ ਇੱਕ ਕਮੇਟੀ ਦਾ ਗਠਨ ਵੀ ਕੀਤਾ ਗਿਆ ਪਿੰਡ-ਪਿੰਡ ਜਾ ਕੇ ਨਸ਼ੇ ਨੂੰ ਰੋਕਣ ਲਈ ਜਿਸ ਵੱਲੋਂ ਉਪਰਾਲੇ ਕੀਤੇ ਜਾਣਗੇ ਤੇ ਦੂਜੇ ਪਾਸੇ ਪੰਜਾਬ ਪੁਲਿਸ ਵੱਲੋਂ ਹੁਣ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਜਿਸ ਕਰਕੇ ਨਸ਼ਾ ਤਸਕਰਾਂ ਨੂੰ ਹੱਥ-ਪੈਰਾਂ ਦੀ ਪਹਿ ਚੁੱਕੀ ਹੈ ਨਸ਼ਾ ਤਸਕਰਾਂ ਨੂੰ ਭੱਜੜਾ ਪੈ ਚੁੱਕੀਆਂ ਨੇ ਦੇਖਣਾ ਹੋਵੇਗਾ ਹੁਣ ਆਉਣ ਵਾਲੇ ਦਿਨਾਂ 'ਚ ਹੋਰ ਕੀ ਕਾਰਵਾਈਆਂ ਅਮਲ ਚ ਚਲਾਈਆਂ ਜਾਂਦੀਆਂ ਨੇ ਜਗਬਾਨੀ ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ